ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਮਿੰਨੀ ਸੈਕਟਰੀਏਟ ਰੋਡ ਦੇ ਉੱਤੇ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਨੇ ਬਣਾਇਆ ਨਿਸ਼ਾਨਾ। ਉੱਥੋਂ ਦੇ ਲੋਕਾਂ ਨੇ ਦੋਸ਼ ਲਗਾਏ ਕਿ ਚੋਰਾਂ ਨੇ ਮੰਦਿਰ ਦੇ ਵਿੱਚ ਐਲ ਸੀ ਡੀ, ਡੀ ਵੀ ਆਰ ਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਉਹਨਾਂ ਨੇ ਮੌਕੇ ਦੇ ਉੱਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੇ ਪੁਲਿਸ ਵੱਲੋਂ ਆ ਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੁਹਾਨੂੰ ਦਿਖਾ ਰਿਹਾ ਮੌਕੇ ਦੀਆਂ ਤਸਵੀਰਾਂ ਤੇ ਜਾਣਦੇ ਹਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਕੀ ਨਾਮ ਹੈ ਤੁਹਾਡਾ ਜੀ?
ਓਮ ਪ੍ਰਕਾਸ਼ ਸਰ, ਪ੍ਰਧਾਨ ਆ ਜੀ ਮੰਦਰ ਦਾ।
ਹਾਂਜੀ, ਕੀ ਹੋਇਆ ਜੀ ਇਸ ਮੰਦਰ 'ਚ?
ਸਰ, ਇੱਥੇ ਮੰਦਰ ਚੋਰੀ ਹੋਈ ਹੈ। ਇੱਕ ਐਲ ਸੀ ਡੀ, ਇੱਕ ਡੀ ਵੀ ਡੀ ਆਰ, ਇੱਕ ਤੇ ਆਪਣਾ ਐਂਪਲੀਫਾਇਰ ਜੀ।
ਇਹ ਕਦੋਂ ਹੋਈ ਹੈ?
ਹਾਂਜੀ, ਇਹ ਤਾਂ ਇਹ ਨਹੀਂ ਪਤਾ ਲੱਗਾ। ਇਹ ਰਾਤੀ ਸਾਢੇ ਸਾਢੇ ਅੱਠ ਵਜੇ ਮੁੰਡੇ ਆਏ ਸਾਡੇ ਇੱਥੇ ਕੈ ਫਰਸ਼ ਧੋਣ ਵਾਸਤੇ, ਉਹਨਾਂ ਨੇ ਦੱਸਿਆ ਵੀ ਚੋਰੀ ਚ ਵੀ ਐਲ ਸੀ ਡੀ ਹੈ ਨਹੀਂ।
ਕਿੰਨੇ ਵਜੇ ਦਾ ਕਿੰਨੇ ਵਜੇ ਹੋਈ?
ਉਹ ਸ਼ਾਮ ਸਾਢੇ ਕੁ ਅੱਠ ਵਜੇ ਫਰਸ਼ ਧੋਣ ਆਏ ਸੀ ਇੱਥੇ ਜੀ।
ਅੱਛਾ।
ਇਹਨਾਂ ਨੇ ਕੱਲ੍ਹ ਸਾਰਾ ਦਿਨ ਦੇਖੀ ਨਹੀਂ ਜੀ ਕਿਸੇ ਨੇ ਵੀ।
ਅੱਛਾ।
ਅਤੇ ਪੰਡਤ ਜੀ ਬੈਠੇ, ਸਾਰੇ ਬੈਠੇ, ਇਹਨਾਂ ਨੇ ਕਿਸੇ ਨੇ ਦੇਖੀ ਨਹੀਂ।
ਨਹੀਂ, ਮੈਂ ਮਤਲਬ ਇੱਥੇ ਸਾਰਾ ਜਦੋਂ ਆਪਾਂ ਅਹ, ਰਹਿੰਦੇ ਹਾਂ, ਸਾਰਾ ਦਿਨ ਇੱਥੇ ਰਹਿੰਦੇ ਹੈਗੇ, ਇੱਦਾਂ ਇਹ ਤਾਂ ਕੋਈ ਛੋਟੀ ਮੋਟੀ ਚੀਜ਼ ਹੈ ਨਹੀਂ ਸੀਗੀ, ਠੀਕ ਹੈ।
ਹਾਂਜੀ ਹਾਂਜੀ।
ਐਲ ਸੀ ਡੀ ਆ, ਡੀ ਵੀ ਆਰ ਐਡੀ ਵੱਡੀ ਚੀਜ਼ ਲੱਗੀ ਹੋਈ ਹੈਗੀ ਅਤੇ ਪਤਾ ਹੀ ਨਹੀਂ ਲੱਗਾ ਕਿਸੇ ਨੂੰ?
ਹਾਂਜੀ ਹਾਂ। ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ ਜੀ। ਇਹ ਤਾਂ ਸ਼ਾਮੀ ਸਾਢੇ ਅੱਠ ਵਜੇ ਮੁੰਡੇ ਸਾਡੇ ਧੋਣ ਆਏ ਫਰਸ਼, ਉਦੋਂ ਪਤਾ ਲੱਗਿਆ ਸਾਨੂੰ ਤਾਂ ਜੀ।
ਚੋਰੀ ਦਿਨੇ ਹੋਈ ਹੈ ਇਸ ਹਿਸਾਬ ਨਾਲ?
ਹਾਂ, ਚੋਰੀ ਦਿਨੇ ਹੀ ਹੋਈ ਹੋ ਹੋ ਸਕਦਾ, ਪਰਸੋਂ ਰਾਤ ਵੀ ਹੋ ਸਕਦੀ ਹੈ ਅਤੇ ਦਿਨੇ ਵੀ ਹੋ ਸਕਦੀ ਹੈ।
ਅਤੇ ਕਿਹਦੇ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤਾਂ ਹੁਣ ਪਿੱਛੇ ਡੇਰਾ ਹੈ ਜੀ, ਇੱਥੇ ਬ- ਬੰਦੇ ਬਹਿੰਦੇ ਬੁੰਦੇ ਆ ਜੀ। ਪਿੱਛੇ ਦੋ ਕੈਮਰੇ ਵੀ ਟੁੱਟ ਗਏ ਸਾਡੇ, ਅਸੀਂ ਉਹ ਬ- ਚੱਕ ਕੇ ਅੰਦਰ ਲਵਾਤੇ ਜੀ ਮੰਦਰ 'ਚ।
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਸੀਨੀਅਰ ਕਾਂਸਟੇਬਲ ਦਰਸ਼ਨ ਸਿੰਘ ਹੈ ਜੀ।
ਹਾਂ ਸਰ, ਆਪਣਾ ਅ, ਮੰਦਿਰ 'ਚ ਚੋਰੀ ਹੋਈ ਹੈ ਤੇ ਉਹ ਤੁਸੀਂ ਆਏ ਹੋ, ਕਿਸ ਤਰ੍ਹਾਂ ਦੇ ਮਤਲਬ
ਇਹ ਜੀ ਕਾ ਅੱਜ ਸਾਨੂੰ ਸੁਬਾਹ ਕੰਟਰੋਲ ਰੂਮ ਤੋਂ ਅੱਠ ਕੁ ਵਜੇ ਕਾਲ ਆਈ, ਸਾਢੇ ਕੁ ਅੱਠ ਵਜੇ ਕਾਲ ਆਈ ਸੀਗੀ ਕਿ ਵੀ ਮੰਦਰ ਚੋਰੀ ਹੋ ਗਈ। ਹੁਣ ਇੱਥੇ ਆ ਕੇ ਪਤਾ ਕੀਤਾ ਤਾਂ ਕਹਿੰਦੇ ਕੱਲ੍ਹ ਜਾਂ ਪਰਸੋਂ ਦੀ ਹੋਈ ਵੀ ਹੈ ਚੋਰੀ, ਅਤੇ ਇਹਨਾਂ ਦਾ ਕਹਿੰਦੇ ਇੱਕ ਐਲ ਈ ਡੀ ਅਤੇ ਇੱਕ ਐਲ ਸੀ ਡੀ ਲੈ ਗਏ ਆ, ਇੱਕ ਡੀ ਵੀ ਆਰ ਵਗੈਰਾ ਲੈ ਗਏ ਆ।
ਨੁਕਸਾਨ ਵਗੈਰਾ ਕਿੰਨਾ ਕੀ ਕਿੰਨੇ ਕੁ ਦੀ ਹੈ?
ਦੇਖੋ, ਨੁਕਸਾਨ ਜੀ ਹੁਣ ਐਲ ਈ ਡੀ ਦਾ ਹੁਣ ਆਪਾਂ ਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਵੀ ਕਿੰਨੇ ਦੀ ਹੋ ਸਕਦੀ, ਕਿਹੜੀ ਕੰਪਨੀ ਦੀ ਸੀ, ਅਜੇ ਤੱਕ ਇਹਨਾਂ ਨੇ ਦੱਸਿਆ ਨਹੀਂ ਗਾ। ਇਹ ਇਹ ਵੀ ਵੈਰੀਫਾਈ ਕਰੀ ਜਾਂਦੇ ਆ, ਅਸੀਂ ਵੈਰੀਫਾਈ ਕਰੀ ਜਾਂਦੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਫਰਾਂਸ ਹਾਂਜੀ, ਫੋਰੈਂਸਿਕ ਟੀਮ ਵਗੈਰਾ ਬੁਲਾਈ ਆ, ਹੁਣ ਵੇਖੀ ਜਾਣਾ, ਕੈਮਰੇ ਵਗੈਰਾ ਵੀ ਚੈੱਕ ਕਰਦੇ ਆਸੇ ਪਾਸੇ ਵਾਲੇ।